ਹੈਲੋ ਫਰੈਂਡਸ, ਮੈਂ ਰਣਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel Punjabi food hands ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਸੂਜੀ ਤੋਂ ਬਹੁਤ ਹੀ ਵਧੀਆ ਰੈਸਪੀ। ਇਹਦੇ ਲਈ ਆਪਾਂ ਲਈ ਹੈ ਜੀ ਇੱਕ ਕੱਪ ਸੂਜੀ ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਚਾਰ ਚਮਚੇ ਬੇਸਣ ਦੇ। ਤੁਸੀਂ ਬੇਸਣ ਦੀ ਜਗ੍ਹਾ ਤੇ ਮੈਦੇ ਦਾ ਯੂਜ਼ ਵੀ ਕਰ ਸਕਦੇ ਆ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦਹੀਂ। ਇੱਕ ਕੜਛੀ ਆਪਾਂ ਦਹੀਂ ਦੀ ਲਈ ਹੈ। ਦਹੀਂ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ, ਜੇਕਰ ਦਹੀਂ ਜ਼ਿਆਦਾ ਖੱਟਾ ਹੋਵੇ ਤਾਂ ਉਹਨੂੰ ਘੱਟ ਯੂਜ਼ ਕਰਨਾ। ਹੁਣ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਤੁਸੀਂ ਬਹੁਤ ਜ਼ਿਆਦਾ ਨਹੀਂ ਪਾਉਣਾ, ਇਹਨੂੰ ਜਿਹੜਾ ਬਾਹਲਾ ਪਤਲਾ ਨਹੀਂ ਕਰਨਾ, ਇਹਦਾ ਬੈਟਰ ਆ ਜਿਹੜਾ ਸੰਘਣਾ ਨਹੀਂ ਤਿਆਰ ਕਰਨਾ ਹੈ। ਦੇਖ ਸਕਦੇ ਤੁਸੀਂ ਇਸ ਤਰ੍ਹਾਂ ਤਿਆਰ ਹੋਇਆ ਇਹ। ਹੁਣ ਇਹਨੂੰ ਆਪਾਂ ਕੁਝ ਸਮੇਂ ਲਈ ਜਿਹੜਾ ਢੱਕ ਕੇ ਰੱਖ ਦਾਂਗੇ, ਦਸ ਮਿੰਟ ਲਈ ਰੱਖਾਂਗੇ ਆਪਾਂ ਇਹਨੂੰ। ਓਨੇ ਟਾਈਮ ਤੱਕ ਆਪਾਂ ਜਿਹੜੇ ਆਲੂ ਸੀਗੇ ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਅਤੇ ਦੋ ਪਿਆਜ਼ ਲਏ ਆ। ਇਹਨਾਂ ਨੂੰ ਆਪਾਂ ਜਿਹੜਾ ਕੱਦੂਕਸ਼ ਕਰਾਂਗੇ ਆਲੂ ਨੂੰ, ਇਹਨੂੰ ਮੋਟੇ ਪਾਸੇ ਨਾਲ ਹੀ ਕਰਨਾ ਜੀ। ਕੱਦੂਕਸ਼ ਕਰਨ ਤੋਂ ਬਾਅਦ ਜਿਹੜਾ ਆਪਾਂ ਆਲੂਆਂ ਨੂੰ ਪਾਣੀ ਵਿੱਚ ਕੱਢ ਕੇ ਰੱਖ ਦੇਣਾ ਤਾਂ ਕਿ ਜਿਹੜਾ ਉਹਦਾ ਸਟਾਰਚ ਆ ਉਹ ਨਿਕਲ ਜੇ। ਪਾਣੀ ਦੇ ਵਿੱਚ ਇਹਨੂੰ ਕੁਝ ਸਮਾਂ ਰੱਖਣਾ ਜੀ ਆਪਾਂ, ਦੋ ਤੋਂ ਤਿੰਨ ਮਿੰਟ ਤੱਕ ਰੱਖਣਾ। ਹੁਣ ਆਪਾਂ ਜਿਹੜੇ ਆਲੂ ਆ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਸਟਾਰਚ ਇਹਦਾ ਨਿਕਲ ਚੁੱਕਿਆ, ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਇੱਕ ਪਾਸੇ ਕੱਢ ਲੈਣਾ। ਅਤੇ ਇਹ ਜ਼ਰੂਰ ਯਾਦ ਰੱਖਣਾ ਜੀ, ਪਾਣੀ ਆ ਜਿਹੜਾ ਉਹ ਆਲੂਆਂ ਦੇ ਵਿੱਚ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁਕਾ ਕੇ ਕੱਢਣੇ ਆ ਬਾਹਰ, ਚੰਗੀ ਤਰ੍ਹਾਂ ਨਿਚੋੜ ਲੈਣਾ। ਹੁਣ ਆਪਣੀ ਜਿਹੜੀ ਸੂਜੀ ਉਹ ਵੀ ਫੁੱਲ ਚੁੱਕੀ ਹੈ ਜੀ। ਇਹਦੇ ਵਿੱਚ ਆਪਾਂ ਹੁਣ ਜਿਹੜੇ ਆਲੂ ਸੀਗੇ ਇਹਨਾਂ ਨੂੰ ਐਡ ਕਰਾਂਗੇ। ਇਸ ਤੋਂ ਬਾਅਦ ਆਪਾਂ ਬਰੀਕ ਕੱਟੀ ਹੋਈ ਹਰੀ ਮਿਰਚ ਲਈ ਹੈ ਜੀ, ਉਹਦੇ ਨਾਲ ਥੋੜ੍ਹੇ ਚਿੱਲੀ ਫਲੇਕਸ ਪਾਵਾਂਗੇ। ਦੋ ਪਿਆਜ਼ ਕੱਟ ਕੇ ਰੱਖੇ ਸੀ, ਇਹ ਲੈ ਲੈਣੇ ਜੀ, ਬਰੀਕ ਕੱਟਣੇ ਆ। ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਕਾਲੀ ਮਿਰਚ, ਥੋੜ੍ਹਾ ਜਿਹੀ ਮੇਥੀ ਪਾਵਾਂਗੇ, ਇਹਦੇ ਨਾਲ ਟੇਸਟ ਵਧੀਆ ਆਊਗਾ ਇਹਦਾ।
ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰਾਂਗੇ ਵਿੱਚ। ਉਸ ਤੋਂ ਬਾਅਦ ਜਿਹੜਾ ਨਮਕ ਆਪਣਾ ਟੇਸਟ ਦੇ ਅਨੁਸਾਰ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਪਾਵਾਂਗੇ ਜੀ ਅਜਵਾਇਣ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਇਹ ਜਿਹੜਾ ਬਹੁਤ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ ਜੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੀ ਤਿਆਰ ਹੋਣਾ ਚਾਹੀਦਾ ਇਹ। ਇਹਦੇ ਵਿੱਚ ਹੁਣ ਆਪਾਂ ਹਲਦੀ ਪਾਵਾਂਗੇ ਜੀ, ਇਹਦੇ ਨਾਲ ਜਿਹੜਾ ਇਹਦਾ ਕਲਰ ਆ ਬਹੁਤ ਵਧੀਆ ਆਊਗਾ। ਉਸ ਤੋਂ ਬਾਅਦ ਆਪਾਂ ਜਿਹੜਾ ਇਹਨੂੰ ਤੜਕੇ ਵਾਸਤੇ ਤੇਲ ਆਪਾਂ ਫਰਾਈ ਕਰਕੇ ਰੱਖਿਆ ਸੀ, ਉਹਦੇ ਵਿੱਚ ਆਪਾਂ ਜੀਰਾ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਮੇਥੀ ਪਾਵਾਂਗੇ। ਤੇਲ ਨੂੰ ਤੁਸੀਂ ਪਹਿਲਾਂ ਹੀ ਗਰਮ ਕਰ ਲੈਣਾ ਅਤੇ ਇਹਨੂੰ ਵਿੱਚ ਇਹਦੇ ਐਡ ਕਰ ਦਾਂਗੇ। ਤੇਲ ਆਪਾਂ ਇੱਥੇ ਸਰ੍ਹੋਂ ਦਾ ਯੂਜ਼ ਕੀਤਾ, ਤੁਸੀਂ ਘਿਓ ਵੀ ਯੂਜ਼ ਕਰ ਸਕਦੇ ਹੋ। ਇਹ ਆਪਾਂ ਪਾਈ ਹੈ ਜੀ ਲਸਣ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਇਹ 'ਚ ਕੁੱਟ ਲਿਆ ਸੀ। ਲਸਣ ਨਾਲ ਇਹਦਾ ਟੇਸਟ ਆ ਬਹੁਤ ਵਧੀਆ ਆਉਂਦਾ। ਜੇਕਰ ਤੁਹਾਨੂੰ ਇੱਥੇ ਲੱਗੇ ਵੀ ਇਹ ਬਹੁਤ ਜ਼ਿਆਦਾ ਪਤਲਾ ਹੋ ਗਿਆ, ਤੁਸੀਂ ਥੋੜ੍ਹਾ ਜਿਹਾ ਮੈਦਾ ਜਾਂ ਬੇਸਣ ਇੱਕ ਚਮਚਾ ਹੋਰ ਐਡ ਕਰ ਸਕਦੇ ਆ। ਹੁਣ ਇਹਦੇ ਵਿੱਚ ਆਪਾਂ ਪਾਇਆ ਜੀ ਮਿੱਠਾ ਸੋਡਾ। ਮਿੱਠਾ ਸੋਡਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇਲ ਆਪਣਾ ਕੜਾਹੀ 'ਚ ਗਰਮ ਹੋ ਚੁੱਕਿਆ। ਤੇਲ ਨੂੰ ਪੂਰੀ ਤਰ੍ਹਾਂ ਗਰਮ ਕਰਨਾ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਫਲੇਮ ਨੂੰ ਘੱਟ ਕਰ ਦੇਣਾ, ਤਾਂ ਕਿ ਜਿਹੜੇ ਹਲਕੇ ਹਲਕੇ ਹੌਲੀ ਹੌਲੀ ਇਹ ਫਰਾਈ ਹੋ ਸਕਣ, ਚੰਗੀ ਤਰ੍ਹਾਂ ਅੰਦਰੋਂ ਪੱਕ ਸਕਣ। ਜੇਕਰ ਜ਼ਿਆਦਾ ਫਲੇਮ ਕਰਾਂਗੇ ਤਾਂ ਇੱਕਦਮ ਮੱਚ ਜਾਣਗੇ, ਚੰਗੀ ਤਰ੍ਹਾਂ ਫਰਾਈ ਨਹੀਂ ਹੋਣਗੇ ਜੀ। ਘੱਟ ਫਲੇਮ 'ਤੇ ਫਰਾਈ ਕਰਨਾ। ਇਹਨਾਂ ਦਾ ਹੁਣ ਕਲਰ ਆ ਜਿਹੜਾ ਚੇਂਜ ਹੋ ਗਿਆ। ਹੌਲੀ ਹੌਲੀ ਆਪਾਂ ਇਹਨਾਂ ਨੂੰ ਪਲਟ ਲਾਂਗੇ। ਜਿੰਨਾ ਚਿਰ ਚੰਗੀ ਤਰ੍ਹਾਂ ਫਰਾਈ ਨਹੀਂ ਹੁੰਦੇ, ਉਨਾ ਚਿਰ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਘੱਟ ਫਲੇਮ 'ਤੇ ਫਰਾਈ ਕਰਦੇ ਰਹਿਣਾ, ਤਾਂ ਕਿ ਜਿਹੜੇ ਇਹਦੇ ਵਿੱਚ ਆਪਾਂ ਆਲੂ ਕੱਟ ਕੇ ਪਾਇਆ ਉਹ ਚੰਗੀ ਤਰ੍ਹਾਂ ਫਰਾਈ ਹੋ ਜੇ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਆ ਬਹੁਤ ਸੋਹਣਾ ਬਣ ਗਿਆ, ਚੇਂਜ ਹੋ ਗਿਆ, ਹੁਣੇ ਫਰਾਈ ਹੋ ਗਿਆ ਜੀ। ਇਹਨਾਂ ਨੂੰ ਆਪਾਂ ਹੁਣ ਬਾਹਰ ਕੱਢ ਲਾਂਗੇ।
ਬਹੁਤ ਹੀ ਜ਼ਿਆਦਾ ਵਧੀਆ ਰੈਸਪੀ ਬਣ ਕੇ ਤਿਆਰ ਹੁੰਦੀ, ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਨੀ ਹੈ। ਉਸ ਤੋਂ ਬਾਅਦ ਜਿਹੜੇ ਦੂਸਰੇ ਸੀ ਬਚੇ ਆਪਣਾ, ਉਹ ਵੀ ਆਪਾਂ ਇਸੇ ਤਰ੍ਹਾਂ ਫਰਾਈ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਇਆ ਇਹ। ਇਹਨੂੰ ਆਪਾਂ ਸੌਸ ਦੇ ਨਾਲ ਸਰਵ ਕਰ ਸਕਦੇ ਹਾਂ। ਤੁਸੀਂ ਇਹਨਾਂ ਗ੍ਰੀਨ ਸੌਸ ਵੀ ਯੂਜ਼ ਕਰ ਸਕਦੇ ਹੋ। ਵਧੀਆ ਲੱਗੇ ਤਾਂ ਲਾਈਕ।